ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਦੀ ਪਹਾੜਾਂ ਤੇ ਤੇ ਕਦੀ ਪਾਣੀ ਦੇ ਥੱਲੇ, ਕਦੀ ਉੱਤੇ ਤੇ ਕਦੀ ਥੱਲੇ, ਬਸ ਇਹੀ ਹੀ ਜੀਵਨ ਆ, ਇਹੀ ਹੀ ਜ਼ਿੰਦਗੀ ਆ। ਥੋੜ੍ਹੇ ਦਿਨ ਪਹਿਲਾਂ ਜਦੋਂ ਤੁਸੀਂ ਮੇਰੀ ਵੀਡੀਓ ਵੇਖੀਆਂ ਹੋਣਗੀਆਂ, ਮੈਂ ਸਾਂ ਮਾਊਂਟ ਐਵਰੈਸਟ ਬੇਸ ਕੈਂਪ ਦੇ ਉੱਪਰ ਪਹਾੜਾਂ 'ਤੇ, ਜਿੱਥੇ ਅੱਤ ਦੀ ਸਰਦੀ ਤੇ ਅੱਤ ਦੀ ਠੰਡ, ਤੇ ਹੁਣ ਸਾਂ ਮੈਂ ਪਾਣੀ ਦੇ ਥੱਲੇ, ਪਾਣੀ ਦੇ ਹੇਠਾਂ। ਮੈਂ ਕੁਦਰਤ ਦੇ ਨਜ਼ਾਰੇ ਪਹਾੜਾਂ ਦੇ ਵਿੱਚ ਤੇ ਬਹੁਤ ਵੇਖੇ, ਸੋਚਿਆ ਵੀ ਸਮੁੰਦਰ ਦੇ ਵਿੱਚ ਕੁਦਰਤ ਦੇ ਨਜ਼ਾਰੇ ਕਿਸ ਤਰ੍ਹਾਂ ਦੇ, ਇਹਨਾਂ ਨੂੰ ਵੇਖਣ ਵਾਸਤੇ ਥੋੜ੍ਹੀ ਸਰਚ ਕੀਤੀ ਤੇ ਮੈਨੂੰ ਮਿਲਿਆ coral triangle. Coral triangle Pacific ਤੇ ਇੰਡੀਅਨ ਓਸ਼ਨ ਦੇ ਵਿਚਕਾਰ ਪਾਇਆ ਜਾਂਦਾ, ਜਿੱਥੇ 500 ਤੋਂ ਵੱਧ ਸਪੀਸੀਜ਼ ਨੇ ਜਿਹੜੀਆਂ ਪਾਣੀ ਦੇ ਅੰਦਰ ਰਹਿੰਦੀਆਂ ਤੇ ਇੱਕ ਯੂਨੀਕ ਤਰ੍ਹਾਂ ਦੀਆਂ ਸਪੀਸੀਜ਼ ਨੇ। ਉਹਨਾਂ ਨੂੰ ਵੇਖਣ ਵਾਸਤੇ ਮੈਂ ਖਿੱਚ ਲਈ ਤਿਆਰੀ, ਆਪਦਾ ਬੋਰੀਆ ਬਿਸਤਰਾ ਸਾਰਾ ਕੁਝ ਕੀਤਾ ਪੈਕ ਤੇ ਨਾਲ ਲਿਆ ਆਪਦੀ ਸਿੰਘਣੀ ਨੂੰ। ਸੋਚਿਆ ਵੀ ਥੋੜ੍ਹੀ ਦੇਰ ਵਾਸਤੇ ਵਕੇਸ਼ਨ 'ਤੇ ਜਾਂਦੇ ਹਾਂ। ਕੋਈ ਪਰਟੀਕੂਲਰ ਵਲੌਗ ਬਣਾਉਣ ਦਾ ਕੋਈ ਆਈਡੀਆ ਨਹੀਂ ਸੀ, ਪਰ ਮੈਮਰੀ ਨੂੰ ਪ੍ਰੀਜ਼ਰਵ ਕਰਨ ਵਾਸਤੇ ਇਹ ਸਾਰੀਆਂ ਚੀਜ਼ਾਂ ਰਿਕਾਰਡ ਕਰ ਲਈਆਂ। ਧਰਤੀ ਦੇ ਹੇਠ ਜੀਵਨ ਕਿੱਦਾਂ ਦਾ ਵਾ, ਅਸੀਂ ਪਹੁੰਚੇ ਉਸ ਨੂੰ ਵੇਖਣ ਵਾਸਤੇ ਬਾਲੀ। ਬਾਲੀ ਇੰਡੋਨੇਸ਼ੀਆ ਦੇ ਇਕਲੌਤਾ ਇਹੋ ਜਿਹਾ ਆਈਲੈਂਡ ਆ ਜਿੱਥੇ ਸਭ ਤੋਂ ਜ਼ਿਆਦਾ ਪਾਪੂਲੇਸ਼ਨ ਹਿੰਦੂਇਜ਼ਮ ਨੂੰ ਫੋਲੋ ਕਰਦੀ ਆ। ਬਹੁਤ ਹੀ ਖੂਬਸੂਰਤ ਆਈਲੈਂਡ ਆ, ਆਪਦੀ ਹਰਿਆਲੀ ਵਾਸਤੇ ਅਤੇ ਵਾਟਰ ਐਕਟੀਵਿਟੀ ਵਾਸਤੇ ਜਾਣਿਆ ਜਾਂਦਾ ਵਾ। ਸਮੁੰਦਰ ਦੇ ਥੱਲੇ ਦਾ ਜੀਵਨ ਜਾਣਨ ਵਾਸਤੇ, ਉੱਥੋਂ ਦੇ ਖੂਬਸੂਰਤ ਝਰਨੇ ਵੇਖਣ ਵਾਸਤੇ, ਉੱਥੋਂ ਦੇ ਖੂਬਸੂਰਤ ਪਹਾੜ ਅਤੇ ਖੂਬਸੂਰਤ ਵਾਤਾਵਰਨ ਅਤੇ ਹਰਿਆਲੀ ਨੂੰ ਵੇਖਣ ਵਾਸਤੇ ਅਸੀਂ ਪਹੁੰਚ ਗਏ ਬਾਲੀ। ਜੇ ਬਾਲੀ ਦੇ ਬਾਰੇ ਆਪਾਂ ਨਾਲ ਨਾਲ ਥੋੜ੍ਹੀ ਥੋੜ੍ਹੀ ਜਾਣਕਾਰੀ ਆਪਾਂ ਸਾਂਝੀ ਕਰਦੀ ਜਾਵਾਂਗੇ, ਵਾਇਸ ਓਵਰ ਉੱਤੇ ਸਾਰਾ ਕਰਦੇ ਜਾਵਾਂਗੇ। ਅਸੀਂ ਕੁਛ ਵਾਟਰ ਐਕਟੀਵਿਟੀ ਦੇ ਬਜਾਏ ਕੁਛ ਸਕਾਈ ਐਕਟੀਵਿਟੀ ਕੀਤੀਆਂ, ਜਿਨ੍ਹਾਂ ਦੇ ਵਿੱਚ ਪੈਰਾਗਲਾਈਡਿੰਗ ਸੀ। ਜੁੜੇ ਰਹੋ ਸਾਰੀ ਇਸ ਵੀਡੀਓ ਦੇ ਨਾਲ। ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਬਾਲੀ ਤੇ ਸਾਰਾ ਕੁਝ ਵਿਖਾਉਣੇ ਆ ਵੀ ਅਸੀਂ ਉੱਥੇ ਜਾ ਕੇ ਕੀ ਕੀ ਕੀਤਾ ਤੇ ਤੁਹਾਡੇ ਕੀ ਕੀ ਕੰਮ ਆ ਸਕਦਾ ਫਿਊਚਰ ਦੇ ਵਿੱਚ। ਜੁੜੇ ਰਹੋ। ਸਿੰਗਾਪੁਰ ਦੇ ਚਾਂਗੀ ਏਅਰਪੋਰਟ ਤੋਂ ਸਕੂਟ ਏਅਰਲਾਈਨ ਦੀ ਲਈ ਟਿਕਟ ਤੇ ਬਹਿ ਗਏ ਜਹਾਜ਼ ਦੇ ਵਿੱਚ। ਜਹਾਜ਼ ਦੇ ਵਿੱਚ ਸਕੂਟ ਦੀ ਜਿਹੜੀ ਬਿਜ਼ਨਸ ਕਲਾਸ ਆ ਕਾਫੀ ਠੀਕ ਆ, ਯੂਨੀਕ ਆ। ਲੱਤਾਂ ਦੀ ਜਿਹੜੀ ਸਪੇਸ ਆ, ਲੈਗ ਸਪੇਸ ਬਹੁਤ ਜ਼ਿਆਦਾ ਆ। ਮੇਰੀਆਂ ਲੱਤਾਂ ਲੰਬੀਆਂ ਹੋਣ ਕਰਕੇ ਤੇ ਮੈਨੂੰ ਤਾਂ ਬਹੁਤ ਸੂਟ ਕੀਤੀ ਤੇ ਅਸੀਂ ਬਹਿ ਗਏ ਜਹਾਜ਼ ਦੇ ਵਿੱਚ ਤੇ ਜਹਾਜ਼ ਉੱਡਣ ਲਈ ਹੋ ਗਿਆ ਤਿਆਰ। ਜ਼ਿਆਦਾ ਵੀਡੀਓ ਲੰਬੀ ਨਾ ਖਿੱਚਦੇ ਹੋਏ ਆਪਾਂ ਮਿੰਟੋ ਮਿੰਟੀ ਜਹਾਜ਼ ਨੂੰ ਲੈ ਜਾਣਾ ਵਾ ਬਾਲੀ ਤੇ ਬਾਲੀ ਉਤਰ ਕੇ ਤੁਹਾਨੂੰ ਵਿਖਾਵਾਂਗੇ ਕੁਛ ਨਜ਼ਾਰੇ। ਜਹਾਜ਼ ਦੇ ਵਿੱਚ ਇੱਧਰ ਉੱਧਰ ਘੁੰਮਦਿਆਂ ਮੈਂ ਕਾਫੀ ਕੁਛ ਵੇਖਿਆ, ਕਾਫੀ ਕੁਛ ਅਬਜ਼ਰਵ ਕੀਤਾ। ਜਿਸ ਤਰ੍ਹਾਂ ਮੋਸਟਲੀ ਵਲੋਗਰ ਜਾਂਦੇ ਆ, ਕਦੇ ਜਾ ਕੇ ਜਹਾਜ਼ ਦੀਆਂ ਬਾਰੀਆਂ ਦੇ ਵਿੱਚ ਵੀਡੀਓ ਬਣਾ ਲੈਂਦੇ ਆ ਅਤੇ ਕਦੇ ਜਾ ਕੇ ਜਹਾਜ਼ ਦੀ ਟੋਇਲਟ ਦੇ ਵਿੱਚ। ਸੋ ਉਹ ਵੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਥੋੜ੍ਹਾ ਜਿਹਾ ਸੂਟ ਨਹੀਂ ਕੀਤਾ, ਕਿਉਂਕਿ ਜੇ ਕੰਟੈਂਟ ਕ੍ਰੀਏਟ ਕਰਨਾ ਵਾ ਤਾਂ ਇੱਕ ਤਾਂ ਆਪਦੀਆਂ ਮੈਮਰੀਜ਼ ਪ੍ਰੀਜ਼ਰਵ ਹੋ ਜਾਂਦੀਆਂ ਵਾ, ਦੂਸਰੀਆਂ ਵੇਖਣ ਵਾਲੇ ਨੂੰ ਵੀ ਸਵਾਦ ਆਉਂਦਾ ਵਾ, ਕਿਉਂਕਿ ਜਦੋਂ ਬਾਅਦ ਦੇ ਵਿੱਚ ਬੰਦਾ ਆਪਣੀਆਂ ਮੈਮਰੀ ਨੂੰ ਦੁਬਾਰਾ ਵੇਖਦਾ ਵਾ ਤਾਂ ਉਹਨੂੰ ਖੁਦ ਆਪ ਨੂੰ ਆਨੰਦ ਆਉਂਦਾ ਵਾ। ਸੋ ਇੰਨਾ ਸਭ ਕੁਝ ਕਰਦੇ ਹੋਏ ਅਸੀਂ ਛੇਤੀ ਹੀ ਸਿੰਗਾਪੁਰ ਤੋਂ ਉੱਡ ਕੇ ਤੇ BALI ਪਹੁੰਚ ਗਏ। ਜੇ ਸਿੰਗਾਪੁਰ ਤੋਂ ਜੇ ਵੇਖਿਆ ਜਾਵੇ, ਜਿਹੜਾ BALI ਦਾ ਰਸਤਾ ਵਾ, ਕੋਈ ਜ਼ਿਆਦਾ ਫਲਾਈਟ ਲੰਬੀ ਨਹੀਂ ਸੀ ਤੇ ਐਗਜ਼ੈਕਟ ਟਾਈਮ ਤੇ ਮੈਂ ਨਹੀਂ ਦੱਸ ਸਕਦਾ, ਲਿਖ ਕੇ ਇੱਥੇ ਪਾ ਦੂੰਗਾ ਵੀ ਫਲਾਈਟ ਟੋਟਲ ਕਿੰਨੀ ਆ। ਤੇ ਬਾਅਦ ਦੇ ਵਿੱਚ ਆਪਾਂ BALI ਦੇ ਜਿਹੜੇ ਹਿਸਟੋਰੀਕਲ ਫੈਕਟਸ ਨੇ, BALI ਇੰਨਾ ਮੰਦਰਾਂ ਵਾਸਤੇ ਵੀ ਬਹੁਤ ਜ਼ਿਆਦਾ ਮਸ਼ਹੂਰ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਸਭ ਤੋਂ ਸਾਡਾ ਜਿਹੜਾ ਮੇਨ ਕੰਮ ਸੀ ਉੱਥੇ ਜਾ ਕੇ ਸਟੇਅ ਕਰਨਾ, ਸਟੇਅ ਕਰਕੇ ਪਹਿਲੀ ਰਾਤ ਸਟੇਅ ਕਰਨਾ ਤੇ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਕੀ ਸੀ ਉਹ ਤੁਹਾਨੂੰ ਨਾਲ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਕੋਈ ਜ਼ਿਆਦੀਆਂ ਵੀਡੀਓ ਨਹੀਂ ਆਉਣਗੀਆਂ ਇਸ BALI trip ਦੀਆਂ, ਇੱਕ ਦੋ ਜਾਂ ਵੱਧ ਤੋਂ ਵੱਧ ਤਿੰਨ ਆਉਣਗੀਆਂ, ਜਿਨ੍ਹਾਂ ਦੇ ਵਿੱਚ ਮੈਂ ਕਵਰ ਕਰੂੰਗਾ BALI, UBUD ਤੇ ਨੂਸਾ ਪਨੀਡਾ, ਇੱਕ ਲਾਗੇ ਨਿੱਕਾ ਜਿਹਾ ਆਈਲੈਂਡ ਆ, ਉਹਨੂੰ ਕਵਰ ਕਰਨ ਦਾ ਇਰਾਦਾ ਵਾ। ਜੁੜੇ ਰਹੋ ਇਸ ਵੀਡੀਓ ਦੇ ਨਾਲ। ਹੁਣ ਉਡਾਉਂਦੇ ਆ ਜਹਾਜ਼ ਫਾਸਟ ਫਾਰਵਰਡ।
ਆਹ ਖਿੱਚ ਕੇ ਜਿਹੜੇ ਪੀਣ ਵਾਲੇ ਉਹਨਾਂ ਨੂੰ।
ਏਅਰਪੋਰਟ ਤੋਂ ਟੈਕਸੀ ਲੈ ਕੇ ਅਸੀਂ ਬਾਹਰ ਨਿਕਲ ਗਏ ਤੇ ਬਾਹਰ ਨਿਕਲਦਿਆਂ ਸਾਰ ਸਭ ਤੋਂ ਪਹਿਲਾਂ ਅਸੀਂ ਵੇਖਿਆ ਵੀ ਰੰਗ ਬਰੰਗੀਆਂ ਟਰਾਲੀਆਂ, ਟੈਂਪੂਆਂ ਦੇ ਵਿੱਚ ਲੋਕੀ ਸੱਜ ਧੱਜ ਕੇ ਜਾ ਰਹੇ ਨੇ ਸਾਰੇ। ਉਹਨਾਂ ਨੇ ਆਪਦੇ ਜਿਹੜੇ ਆਪਣੇ ਵਹੀਕਲ ਸੀ ਉਹ ਵੀ ਸਜਾਏ ਹੋਏ ਸੀ। ਸਾਡੀ ਖੁਸ਼ੀ ਦਾ ਟਿਕਾਣਾ ਰਿਹਾ ਵੀ ਅਸੀਂ ਬਹੁਤ ਚੰਗੇ ਸਮੇਂ 'ਤੇ ਆਏ ਹਾਂ, ਕਿਉਂਕਿ ਇਹਨਾਂ ਦਾ ਲੱਗਦਾ ਕੋਈ ਫੈਸਟੀਵਲ ਸੀ ਤੇ ਜਿਹਦੀ ਵਿੱਚ ਹਿੱਸਾ ਲੈਣ ਜਾ ਰਹੇ ਸਨ। ਪਰ ਜਿਹੜੀ ਸਾਡੀ ਖੁਸ਼ੀ ਸੀ ਉਦੋਂ ਬਿਲਕੁਲ ਉਹ ਮਲੀਆ ਮੇਟ ਹੋ ਗਈ ਜਦੋਂ ਅਸੀਂ ਟੈਕਸੀ ਡਰਾਈਵਰ ਤੋਂ ਪੁੱਛਿਆ ਵੀ ਇਹ ਕੀ ਆ। ਉਹਨੇ ਟੁੱਟੀ ਫੁੱਟੀ ਇੰਗਲਿਸ਼ ਦੱਸਿਆ ਵੀ ਇੱਕ ਸ਼ਬਦ ਵਰਤਿਆ ਨਿਆਪੀ। ਨਿਆਪੀ ਦੇ ਬਾਰੇ ਜਦੋਂ ਮੈਂ ਖੋਜ ਕੀਤੀ, ਥੋੜ੍ਹੀ ਬਹੁਤੀ ਟੈਕਸੀ ਡਰਾਈਵਰ ਨਾਲ ਗੱਲ ਕੀਤੀ, ਨਿਆਪੀ ਇੱਕ ਬਾਲਨੀਸ ਦਾ ਇੱਕ ਇਹੋ ਜਿਹਾ ਤਿਉਹਾਰ ਆ ਜਿਸ ਦਿਨ ਇਸ ਨੂੰ ਇਹ ਸੈਲਫ ਰਿਫਲੈਕਸ਼ਨ ਦੇ ਤੌਰ ਦੇ ਉੱਤੇ ਮਨਾਉਂਦੇ ਨੇ। ਇਸ ਦਿਨ ਨਾ ਤੇ ਕੋਈ ਕਿਸੇ ਨਾਲ ਗੱਲ ਕਰਦਾ, ਨਾ ਹੀ ਘਰ ਦੇ ਵਿੱਚ ਖਾਣਾ ਪੱਕਦਾ, ਨਾ ਹੀ ਕੋਈ ਇੰਟਰਟੇਨਮੈਂਟ, ਨਾ ਹੀ ਉੱਚੀ ਬੋਲਣਾ, ਨਾ ਹੀ ਲਾਈਟ ਜਗਾਉਣੀ ਤੇ ਨਾ ਹੀ ਅੱਗ ਬਾਲਣੀ। ਸੋ ਅਗਲੇ 2 ਦਿਨ ਅਸੀਂ ਸਿਰਫ ਤੇ ਸਿਰਫ ਕਨਫਾਈਨ ਹੋ ਕੇ ਰਹਿ ਜਾਣਾ ਸੀ ਆਪਣੇ ਹੋਟਲ ਦੇ ਕਮਰੇ ਦੇ ਵਿੱਚ, ਜਿਹਦੇ ਬਾਰੇ ਸਾਨੂੰ ਬਿਲਕੁਲ ਵੀ ਪਤਾ ਨਹੀਂ ਸੀ। ਸਾਡੇ ਵਾਸਤੇ ਚੀਜ਼ ਇਹ ਬਿਲਕੁਲ ਨਵੀਂ ਸੀ। ਸੋ ਜਦੋਂ ਅਸੀਂ ਕਿਸੇ ਨਵੇਂ ਖਿੱਤੇ ਦੇ ਵਿੱਚ ਜਾਂਦੇ ਹਾਂ, ਉਸ ਜਗ੍ਹਾ ਦੀਆਂ ਜਿਹੜੀਆਂ ਕਲਚਰਸ ਐਕਟੀਵਿਟੀਜ਼ ਨੇ ਉਹਦੇ ਬਾਰੇ ਸਾਨੂੰ ਗਿਆਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਸੀ, ਜਿਹੜੀ ਸਿੱਖਿਆ ਸਾਨੂੰ ਇੱਥੋਂ ਮਿਲੀ। ਨਿਆਪੀ ਵਾਲੇ ਦਿਨ ਨੋ ਇੰਟਰਟੇਨਮੈਂਟ, ਸਿਰਫ ਤੇ ਸਿਰਫ ਤੁਸੀਂ ਆਪਦੇ ਕਮਰੇ ਦੇ ਵਿੱਚ ਰਹਿਣਾ। ਹੋਟਲ ਬੁੱਕ ਕੀਤਾ ਹੋਣ ਕਰਕੇ ਸਾਨੂੰ ਖਾਣਾ ਤਾਂ ਮਿਲ ਗਿਆ, ਪਰ ਅਗਲੇ 2 ਦਿਨ ਅਸੀਂ ਕਿਤੇ ਵੀ ਨਹੀਂ ਜਾ ਸਕੇ। ਜਿਹਦੇ ਨਾਲ ਗੱਲ ਕਰਦੇ ਸਾਂ ਉਹ ਗੂੰਗੇ ਬਹਿਰਿਆਂ ਵਾਂਗੂ ਹੱਥ ਦੇ ਨਾਲ ਇਸ਼ਾਰਾ ਕਰ ਦਿੰਦਾ ਸੀ। 2 ਦਿਨਾਂ ਦੇ ਬਾਅਦ ਅਸੀਂ ਨਿਕਲ ਕੇ ਤੇ ਅਸੀਂ ਲਈ ਸਕੂਟੀ ਕਿਰਾਏ 'ਤੇ। ਸਭ ਤੋਂ ਪਹਿਲਾਂ ਵੇਖਣ ਵਾਸਤੇ ਗਏ ਉਬਦ MONKEY FOREST।
ਲਓ ਜੀ, ਅਸੀਂ ਆ ਗਏ ਹਾਂ ਮੰਕੀ ਫੋਰੈਸਟ, ਬਾਂਦਰਾਂ ਦਾ ਜੰਗਲ। ਤੇ ਜਿੱਥੇ ਵੇਖੋ ਇੱਥੇ ਬਾਂਦਰ ਹੀ ਬਾਂਦਰ ਆ ਤੇ ਖੁੱਲੇ ਤੁਰੇ ਫਿਰਦੇ ਆ। ਤੇ ਇੱਕ ਆ ਵੇਖੋ ਆ ਰਿਹਾ। ਲਓ ਜੀ, ਇਹ ਹੈਗਾ ਸਾਰਾ ਦਾ ਸਾਰਾ ਮੰਕੀ ਫੋਰੈਸਟ ਤੇ ਬਾਂਦਰਾਂ ਦਾ ਜੰਗਲ। ਤੇ ਬਾਂਦਰਾਂ ਦੇ ਜੰਗਲ ਦੇ ਵੀ ਇੱਕ ਨਿੱਕਾ ਜਿਹਾ ਟੈਂਪਲ ਆ ਤੇ ਜਿੰਨੇ ਵੀ ਇੱਥੇ ਟੈਂਪਲ ਬਣੇ ਆ ਸਾਰੇ ਦੇ ਸਾਰੇ ਹੈਗੇ ਆ ਇੰਡੀਅਨ ਸਟਾਈਲ। ਸਾਰਾ ਦਾ ਸਾਰਾ ਇਹ ਬਾਂਦਰਾਂ ਦਾ ਜੰਗਲ ਬਹੁਤ ਹੀ ਖੂਬਸੂਰਤ ਸੀ। ਤੇ ਬਾਂਦਰਾਂ ਦੇ ਬਾਰੇ gurbani ਦੇ ਵਿੱਚ ਗੁਰੂ ਸਾਹਿਬ ਜੀ ਨੇ ਇੱਕ ਬਹੁਤ ਸੁੰਦਰ ਪੰਕਤੀ ਉਚਾਰੀ ਸੀ, ਉਹਦਾ ਬਾਰ-ਬਾਰ ਜ਼ਿਕਰ ਆ ਰਿਹਾ ਸੀ। ਮਰਕਸ ਮੁੱਠੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹੱਥ ਪਸਾਰੀ, ਛੂਟਨ ਕੋ ਸਹਿਸਾ ਪਰਿਆ ਮਨ ਬਉਰਾ ਰੇ, ਨਾਚਿਓ ਘਰ ਘਰ ਬਾਰੀ। ਜਿਹੜਾ ਬਾਂਦਰ ਆ ਇਹਦੇ 'ਚ ਤ੍ਰਿਸ਼ਨਾ ਇੰਨੀ ਜ਼ਿਆਦਾ ਹੁੰਦੀ ਆ ਤੇ ਇੱਕ ਵਾਰੀ ਜਦੋਂ ਇਹ ਗਾਗਰ ਭੀੜੀ ਗਾਗਰ ਦੇ ਮੂੰਹ ਵਾਲੇ 'ਚ ਹੱਥ ਪਾ ਦਿੰਦਾ ਵਾ ਤੇ ਮੁੜ ਕੇ ਜਿਹੜਾ ਅਨਾਜ ਫੜਿਆ ਤਾਂ ਛੱਡਣ ਨੂੰ ਜੀਅ ਨਹੀਂ ਕਰਦਾ। ਯਾਨੀ ਗੁਰੂ ਸਾਹਿਬ ਨੇ ਆਪਣੇ ਮਨ ਦੀ, ਸਾਡੇ ਮਨ ਦੀ ਤੁਲਨਾ ਇਸ ਬਾਂਦਰ ਨੂੰ ਕੀਤੀ ਹੈ ਵੀ ਜਿੰਨਾ ਚਿਰ ਤੱਕ ਤ੍ਰਿਸ਼ਨਾ ਦੇ ਅੱਗ ਦੇ ਵਿੱਚ ਫਸ ਕੇ ਮੁੜ ਕੇ ਜਿਹੜਾ ਬਾਂਦਰ ਫਿਰ ਫੜਿਆ ਜਾਂਦਾ ਤੇ ਘਰ ਘਰ ਨੱਚਦਾ ਫਿਰਦਾ, ਤੇ ਉਸੇ ਤਰ੍ਹਾਂ ਹੀ ਮਨੁੱਖ ਦਾ ਹਾਲ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਫਸ ਕੇ ਤੇ ਬੰਦਾ ਸਾਰੀ ਉਮਰ ਹੀ ਨੱਚਦਾ ਫਿਰਦਾ ਰਹਿੰਦਾ। ਸੋ ਮੁੱਖ ਦੀ ਗੱਲ ਇਹ ਆ ਵੀ ਜਿਹੜਾ ਮੰਕੀ ਫੋਰੈਸਟ ਸੀ ਇਹਦੇ ਬਾਰੇ ਯਾਨੀ ਕਿ ਜਿਹੜੇ ਹੈਗੇ ਵਾ ਇਸ ਧਰਮ ਦੇ ਲੋਕ, ਯਾਨੀ ਕਿ ਹਿੰਦੂ ਧਰਮ ਦੇ ਲੋਕ ਜਿਹੜੇ ਆ, ਇਹਨਾਂ ਦੀ ਮਾਨਤਾ ਇਹ ਆ ਵੀ ਇੱਕ ਸੇਕਰਡ ਐਨੀਮਲ ਆ ਜਿਹੜਾ ਬਾਂਦਰ ਆ, ਕਿਉਂਕਿ ਹਿਊਮਨ ਤੇ ਨੇਚਰ ਦੇ ਵਿੱਚ ਜਿਹੜਾ ਕਨੈਕਸ਼ਨ ਪੈਦਾ ਕਰਦਾ ਵਾ ਉਹ ਮੰਕੀ ਆ। ਇਹਦੇ ਵਿੱਚ ਬਹੁਤ ਸਾਰੇ ਹਿੰਦੂ ਟੈਂਪਲ ਸੀ ਤੇ ਹਿੰਦੂ ਟੈਂਪਲਾਂ ਦੀ ਜਿਹੜੀ ਨਕਸ਼ਾਕਾਰੀ ਸੀ 14ਵੀਂ ਸੈਂਚੁਰੀ ਤੋਂ ਦੱਸੀ ਜਾਂਦੀ ਆ। 14ਵੀਂ ਸੈਂਚੁਰੀ ਦੇ ਵਿੱਚ ਜਿਹੜੇ ਸੀ ਇਹ ਜਿਹੜੇ ਮੰਦਰ ਸੀ ਉਹ ਬਣਾਏ ਗਏ ਸੀ ਤੇ ਕਿਆ ਬਾਤਾਂ ਸੀ, ਬਹੁਤ ਹੀ ਖੂਬਸੂਰਤ ਆਨੰਦ ਆ ਰਿਹਾ ਸੀ। ਜਿਹੜੇ ਬੰਦੇ ਹਾਈਕਿੰਗ ਕਰ ਸਕਦੇ, ਵਾਕ ਕਰ ਸਕਦੇ ਆ, ਉਹ ਜ਼ਰੂਰ ਇਸ ਮੰਕੀ ਫੋਰੈਸਟ ਨੂੰ ਵੇਖਣ। ਹਰਿਆਲੀ ਦੀਆਂ ਤੇ ਕਿਆ ਬਾਤਾਂ, ਅੰਦਰਲੇ ਪਾਸੇ ਵਗਦੇ ਹੋਏ ਨਿੱਕੇ ਨਿੱਕੇ ਝਰਨੇ, ਉਹਨਾਂ ਦੀਆਂ ਕਿਆ ਬਾਤਾਂ ਨੇ। ਕਾਫੀ ਲੰਬਾ ਚੌੜਾ ਵਾ, ਮੈਂ ਕਾਫੀ ਲੰਬਾ ਚੌੜਾ।
ਕਾਫੀ ਲੰਬਾ ਚੌੜਾ ਵਾ ਤੇ ਆ ਇੱਥੇ ਇਹਨਾਂ ਨੇ ਲਾਇਆ ਵਾ ਆਪਣਾ ਕੀ ਇਹਨਾਂ ਦੇ ਪ੍ਰੀਜ਼ਰਵ ਫੋਰੈਸਟ। ਇਹ ਲੱਗਦਾ ਵਾ ਵੀ ਇਹਨਾਂ ਨੇ ਬਾਅਦ ਦੇ ਵਿੱਚ ਸਾਰੇ ਬੀਜੇ ਆ ਤੇ ਬੜੀ ਇਹਨਾਂ ਦਾ ਪਾਲਣ ਪੋਸ਼ਣ ਬੜਾ ਧਿਆਨ ਨਾਲ ਕਰਨ ਡਏ।
ਇਹ ਸੀ ਅੱਜ ਦਾ ਸਫ਼ਰ। 2 ਦਿਨ ਦੀ ਨਿਆਪੀ ਕਰਕੇ ਰੈਸਟ ਕਰਨ ਤੋਂ ਬਾਅਦ ਉਬਦ ਮੰਕੀ ਫੋਰੈਸਟ ਦਾ ਬਹੁਤ ਹੀ ਖੂਬਸੂਰਤ ਜਗ੍ਹਾ ਵਾ। ਨੇਚਰ ਨਾਲ ਪਿਆਰ ਕਰਨ ਵਾਲਿਆਂ ਦੀ, ਹਾਈਕਿੰਗ ਵਾਲਿਆਂ ਵਾਸਤੇ ਬਹੁਤ ਹੀ ਨਜ਼ਾਰੇ ਵਾਲੀ ਜਗ੍ਹਾ ਵਾ। ਬਾਂਦਰਾਂ ਦੀ ਨਸਲ ਨੂੰ ਵੇਖ ਕੇ ਤੇ ਗੁਰੂ ਸਾਹਿਬ ਦੀਆਂ ਬਹੁਤ ਸਾਰੀਆਂ ਗੱਲਾਂ ਯਾਦ ਆ ਗਈਆਂ। ਚਲੋ ਉਹਨਾਂ ਦਾ ਜ਼ਿਕਰ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਜੇ ਤੁਸੀਂ ਇੱਥੇ ਜਾਣਾ ਚਾਹੁੰਦੇ, ਸਭ ਤੋਂ ਸੌਖਾ ਤਰੀਕਾ ਵਾ ਸਕੂਟਰੀ ਲਓ ਕਿਰਾਏ 'ਤੇ, ਤੇ ਕਿਰਾਏ 'ਤੇ ਸਕੂਟਰੀ ਲੈ ਕੇ ਗੂਗਲ ਮੈਪ ਦੇ ਵਿੱਚ ਭਰੋ ਲੋਕੇਸ਼ਨ ਤੇ ਤੁਹਾਨੂੰ ਬਿਲਕੁਲ ਸਹੀ ਜਗ੍ਹਾ ਦੇ ਉੱਪਰ ਲੈ ਜਾਵੇਗਾ। ਅੰਦਰਲੇ ਪਾਸੇ ਬਹੁਤ ਸਾਰਾ ਸਿਸਟਮ ਇੱਦਾਂ ਦਾ ਵਾ, ਤੁਹਾਡੀਆਂ ਮੰਕੀ ਦੇ ਨਾਲ ਸੈਲਫੀਆਂ ਖਿਚਾਉਣੀਆਂ, ਤੇ ਚਲੋ ਉਹਨਾਂ ਦਾ ਰੁਜ਼ਗਾਰ ਆ ਤੇ ਉਹ ਇੱਥੋਂ ਪੈਸੇ ਕਮਾਉਂਦੇ ਨੇ, ਤੇ ਲੋਕਲ ਨੂੰ ਪੈਸੇ ਵਟਾਉਣਾ ਕੋਈ ਮਾੜੀ ਗੱਲ ਨਹੀਂ ਹੈ ਜੇ ਆਪਾਂ ਉਹਨਾਂ ਦਾ ਕਲਚਰ ਐਕਸਪਲੋਰ ਕਰ ਰਹੇ ਹਾਂ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਕੁਛ ਨੇਚਰ, ਝਰਨੇ ਤੇ ਅੰਡਰ ਵਾਟਰ ਵਰਲਡ ਦੀ ਦੁਨੀਆ। ਜੁੜੇ ਰਹੋ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।